ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ 'ਚ ਨਵੀਆਂ ਐਕਸਪ੍ਰੈਸ ਐਂਟਰੀ ਸ਼੍ਰੇਣੀਆਂ ਬਣਾਉਣ ਬਾਰੇ ਵਿਚਾਰ, ਸੀਨੀਅਰ ਪ੍ਰਬੰਧਕਾਂ, ਵਿਗਿਆਨੀਆਂ ਤੇ ਫੌਜੀਆਂ ਨੂੰ ਮਿਲੇਗੀ ਪੀਆਰ। ਐਕਸਪ੍ਰੈਸ ਐਂਟਰੀ ਅਧੀਨ ਪੀਆਰ ਅਰਜ਼ੀਆਂ ਲਈ ਨਵਾਂ ਬਦਲਾਅ, ਪੀਆਰ ਲਈ ਅਰਜ਼ੀ ਦੇਣ ਵਾਲਿਆਂ ਦੀ ਪਹਿਲਾਂ ਹੋਵੇਗੀ ਸਿਹਤ ਜਾਂਚ। ਕੈਨੇਡਾ ਅਮਰੀਕਾ 'ਚ ਵਸਦੇ ਪ੍ਰਵਾਸੀਆਂ ਲਈ ਵੱਡੀ ਖਬਰ, ਦਾਗੀ ਪ੍ਰਵਾਸੀਆਂ ਦੇ ਓਸੀਆਈ ਕਾਰਡ ਕੀਤੇ ਜਾਣਗੇ ਰੱਦ। ਕੈਨੇਡਾ ਦੀ ਚੋਣ ਪ੍ਰਣਾਲੀ ਦੀ ਸੰਵਿਧਾਨਕਤਾ ਦੀ ਪੁਸ਼ਟੀ, ਤਿੰਨ ਜੱਜਾਂ ਦੇ ਪੈਨਲ ਨੇ ਸਰਬਸੰਮਤੀ ਨਾਲ ਦਿੱਤਾ ਫੈਸਲਾ। ਕੈਨੇਡੀਅਨ ਸੰਘੀ ਸਰਕਾਰ ਸੀਨੀਅਰ ਪ੍ਰਬੰਧਕਾਂ, ਵਿਗਿਆਨੀਆਂ ਅਤੇ ਖੋਜਕਾਰਾਂ ਤੇ ਫੌਜੀ ਕਰਮਚਾਰੀਆਂ ਲਈ ਨਵੀਆਂ ਐਕਸਪ੍ਰੈਸ ਐਂਟਰੀ ਸ਼੍ਰੇਣੀਆਂ ਬਣਾਉਣ ਬਾਰੇ ਵਿਚਾਰ ਕਰ ਰਹੀ ਹੈ, ਜਿਸ ਨਾਲ ਇਨ੍ਹਾਂ ਪੇਸ਼ਿਆਂ 'ਚ ਵਿਦੇਸ਼ੀ ਨਾਗਰਿਕਾਂ ਲਈ ਕੈਨੇਡੀਅਨ ਸਥਾਈ ਨਿਵਾਸ ਪ੍ਰਾਪਤ ਕਰਨਾ ਆਸਾਨ ਹੋ ਜਾਵੇਗਾ। Immigration, Refugees and Citizenship Canada ਨੇ ਆਪਣੀ ਵੈਬਸਾਈਟ ਤੇ ਪ੍ਰਕਾਸ਼ਿਤ ਪੋਸਟ 'ਚ ਇਹਨਾਂ ਤਿੰਨ ਸ਼੍ਰੇਣੀਆਂ ਨੂੰ ਸੂਚੀਬੱਧ ਕੀਤਾ ਹੈ। ਸੰਭਾਵੀ ਨਵੀਆਂ ਸ਼੍ਰੇਣੀਆਂ ਨੂੰ ਦੋ ਹਜ਼ਾਰ ਛੱਬੀ 'ਚ ਐਕਸਪ੍ਰੈਸ ਐਂਟਰੀ 'ਚ ਲਾਂਚ ਕਰਨ ਬਾਰੇ ਵਿਚਾਰਿਆ ਜਾ ਰਿਹਾ ਹੈ, ਜੋ ਕਿ ਫੈਡਰਲ ਸਰਕਾਰ ਦੀ ਐਪਲੀਕੇਸ਼ਨ ਪ੍ਰਬੰਧਨ ਪ੍ਰਣਾਲੀ ਹੈ, ਜਿਸ ਦੀ ਵਰਤੋਂ ਇਹ ਨਿਰਧਾਰਤ ਕਰਨ ਲਈ ਕੀਤੀ ਜਾਂਦੀ ਹੈ ਕਿ ਕਿਹੜੇ ਵਿਦੇਸ਼ੀ ਨਾਗਰਿਕਾਂ ਨੂੰ ਸਥਾਈ ਨਿਵਾਸ ਲਈ ਅਰਜ਼ੀ ਦੇਣ ਦਾ ਮੌਕਾ ਮਿਲ ਸਕਦਾ ਹੈ। ਸਰਕਾਰ ਨੇ ਇਹ ਘੋਸ਼ਣਾ ਨਹੀਂ ਕੀਤੀ ਕਿ ਪ੍ਰਸਤਾਵਿਤ ਨਵੀਆਂ ਸ਼੍ਰੇਣੀਆਂ ਬਾਰੇ ਉਸ ਦੇ ਫੈਸਲੇ ਬਾਰੇ ਕੋਈ ਹੋਰ ਵੇਰਵੇ ਕਦੋਂ ਸਾਂਝੇ ਕੀਤੇ ਜਾਣਗੇ। ਜਨਤਕ ਸਲਾਹ ਮਸ਼ਵਰਾ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਤੱਕ ਖੁੱਲ੍ਹਾ ਹੈ। I R C C ਨੇ ਕੈਨੇਡਾ 'ਚ ਸੀਨੀਅਰ ਪ੍ਰਬੰਧਕਾਂ ਨੂੰ ਆਕਰਸ਼ਿਤ ਕਰਨ ਦੇ ਉਦੇਸ਼ ਨਾਲ ਇੱਕ ਨਵੀਂ ਸ਼੍ਰੇਣੀ ਸ਼ੁਰੂ ਕਰਨ ਦਾ ਪ੍ਰਸਤਾਵ ਦਿੱਤਾ ਹੈ। ਇਸ ਸ਼੍ਰੇਣੀ ਨੂੰ ਸ਼ੁਰੂ ਕਰਨ ਨਾਲ ਨਵੇਂ ਦ੍ਰਿਸ਼ਟੀਕੋਣ ਆ ਸਕਦੇ ਨੇ, ਡਿਜੀਟਲ ਪਰਿਵਰਤਨ ਨੂੰ ਤੇਜ਼ ਕੀਤਾ ਜਾ ਸਕਦਾ ਹੈ, ਉਤਪਾਦਕਤਾ ਨੂੰ ਵਧਾਇਆ ਜਾ ਸਕਦਾ ਹੈ ਤੇ ਸੰਗਠਨਾਤਮਕ ਟੀਚਿਆਂ 'ਚ ਯੋਗਦਾਨ ਪਾਇਆ ਜਾ ਸਕਦਾ ਹੈ। ਵਿਭਾਗ ਦਾ ਸੁਝਾਅ ਹੈ ਕਿ ਸੀਨੀਅਰ ਅਹੁਦਿਆਂ ਤੇ ਉਮੀਦਵਾਰਾਂ ਨੂੰ ਆਕਰਸ਼ਿਤ ਕਰਨ ਨਾਲ ਦੇਸ਼ ਦੀ ਮੁਕਾਬਲੇਬਾਜ਼ੀ ਨੂੰ ਹੁਲਾਰਾ ਮਿਲ ਸਕਦਾ ਹੈ ਅਤੇ ਆਰਥਿਕ ਵਿਕਾਸ ਅਤੇ ਖੁਸ਼ਹਾਲੀ ਨੂੰ ਅੱਗੇ ਵਧਾਇਆ ਜਾ ਸਕਦਾ ਹੈ। I R C C ਕੁਝ ਖੋਜਕਰਤਾਵਾਂ ਅਤੇ ਵਿਗਿਆਨੀਆਂ ਦੀ ਚੋਣ ਨੂੰ ਤਰਜੀਹ ਦੇਣ ਤੇ ਵੀ ਵਿਚਾਰ ਕਰ ਰਿਹਾ ਹੈ। ਵਿਭਾਗ ਦਾ ਮੰਨਣਾ ਹੈ ਕਿ ਵਿਗਿਆਨਕ ਖੋਜ ਅਤੇ ਨਵੀਨਤਾ ਉਤਪਾਦਕਤਾ, ਆਰਥਿਕ ਵਿਕਾਸ ਅਤੇ ਕਾਰਗੁਜ਼ਾਰੀ ਨੂੰ ਵਧਾ ਸਕਦੀ ਹੈ। ਸਲਾਹ ਮਸ਼ਵਰੇ ਦੇ ਦਸਤਾਵੇਜ਼ 'ਚ ਇਹ ਨਹੀਂ ਦੱਸਿਆ ਗਿਆ ਕਿ ਕਿਹੜੇ ਕਿਸਮ ਦੇ ਖੋਜਕਾਰਾਂ ਜਾਂ ਵਿਗਿਆਨੀਆਂ ਨੂੰ ਤਰਜੀਹ ਦਿੱਤੀ ਜਾਵੇਗੀ। I R C C ਸਹਿਯੋਗੀ ਦੇਸ਼ਾਂ ਤੋਂ ਬਹੁਤ ਹੁਨਰਮੰਦ ਫੌਜੀ ਭਰਤੀਆਂ ਦੀ ਚੋਣ ਨੂੰ ਤਰਜੀਹ ਦੇ ਕੇ ਕੈਨੇਡੀਅਨ ਆਰਮਡ ਫੋਰਸਿਸ ਦਾ ਸਮਰਥਨ ਕਰਨ ਬਾਰੇ ਵੀ ਵਿਚਾਰ ਕਰ ਰਿਹਾ ਹੈ। ਐਕਸਪ੍ਰੈਸ ਐਂਟਰੀ ਸ਼੍ਰੇਣੀਆਂ 'ਚ ਬਦਲਾਅ ਦੇ ਨਤੀਜੇ ਵਜੋਂ ਦੋ ਹਜ਼ਾਰ ਛੱਬੀ 'ਚ ਕੈਨੇਡਾ ਦੇ ਅਧਿਐਨ ਯੋਗਤਾ ਦੇ ਖੇਤਰ 'ਚ ਵੀ ਬਦਲਾਅ ਹੋ ਸਕਦਾ ਹੈ। I R C C ਨੇ ਕਿਹਾ ਕਿ ਉਹ ਦੋ ਹਜ਼ਾਰ ਛੱਬੀ ਦੇ ਸ਼ੁਰੂ 'ਚ ਪੀ ਜੀ ਡਬਲਿਊ ਪੀ ਯੋਗ ਅਧਿਐਨ ਦੇ ਖੇਤਰਾਂ ਬਾਰੇ ਅਗਲੀ ਘੋਸ਼ਣਾ ਕਰਨਗੇ। ਬੈਚਲਰ, ਮਾਸਟਰ ਤੇ ਡਾਕਟਰੇਟ ਪ੍ਰੋਗਰਾਮਾਂ ਦੇ ਗ੍ਰੈਜੂਏਟਸ ਨੂੰ ਅਧਿਐਨ ਦੀਆਂ ਜ਼ਰੂਰਤਾਂ ਦੇ ਖੇਤਰ ਤੋਂ ਛੋਟ ਦਿੱਤੀ ਗਈ ਹੈ। ਐਕਸਪ੍ਰੈਸ ਐਂਟਰੀ ਚੋਣ ਸ਼੍ਰੇਣੀਆਂ ਨੂੰ ਸਾਲਾਨਾ ਸੋਧਿਆ ਜਾਂਦਾ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਪ੍ਰੋਗਰਾਮ ਕਿਰਤ ਬਾਜ਼ਾਰ ਦੀਆਂ ਬਦਲਦੀਆਂ ਲੋੜਾਂ ਪ੍ਰਤੀ ਜਵਾਬਦੇਹ ਰਹੇ।
ਕੈਨੇਡਾ ਦਾ ਇਮੀਗ੍ਰੇਸ਼ਨ ਵਿਭਾਗ ਐਕਸਪ੍ਰੈਸ ਐਂਟਰੀ ਰਾਹੀਂ ਸਥਾਈ ਨਿਵਾਸ ਲਈ ਅਰਜ਼ੀ ਦੇਣ ਵਾਲਿਆਂ ਲਈ ਪਹਿਲਾਂ ਤੋਂ ਮੈਡੀਕਲ ਜਾਂਚ ਦੀ ਮੰਗ ਕਰੇਗਾ। Immigration, Refugees and Citizenship Canada the website ਦੇ ਅਨੁਸਾਰ ਇਹ ਨਵੀਂ ਜ਼ਰੂਰਤ ਇੱਕੀ ਅਗਸਤ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗੀ। ਇਸ ਤਬਦੀਲੀ ਤੋਂ ਪਹਿਲਾਂ ਬਿਨੈਕਾਰ ਸਥਾਈ ਨਿਵਾਸ ਲਈ ਆਪਣੀ ਪੂਰੀ ਅਰਜ਼ੀ ਜਮ੍ਹਾਂ ਕਰਾਉਂਦੇ ਨੇ ਅਤੇ ਫਿਰ ਕਿਸੇ ਵੀ ਲੋੜੀਂਦੀ ਮੈਡੀਕਲ ਜਾਂਚ ਨੂੰ ਪੂਰਾ ਕਰਨ ਬਾਰੇ I R C C ਤੋਂ ਹਦਾਇਤਾਂ ਦੀ ਉਡੀਕ ਕਰਦੇ ਨੇ। ਇੱਕੀ ਅਗਸਤ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਜਮ੍ਹਾਂ ਕਰਾਈਆਂ ਗਈਆਂ ਅਰਜ਼ੀਆਂ ਇਸ ਤਬਦੀਲੀ ਤੋਂ ਪ੍ਰਭਾਵਿਤ ਨਹੀਂ ਹੋਣਗੀਆਂ। ਗੈਰ ਐਕਸਪ੍ਰੈਸ ਐਂਟਰੀ ਪੀਆਰ ਅਰਜ਼ੀਆਂ ਵੀ ਇਸ ਤਬਦੀਲੀ ਤੋਂ ਪ੍ਰਭਾਵਿਤ ਨਹੀਂ ਹੋਣਗੀਆਂ। ਸਥਾਈ ਨਿਵਾਸ ਅਰਜ਼ੀ ਤੇ ਮੁੱਖ ਬਿਨੈਕਾਰ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਕੈਨੇਡਾ ਲਈ ਡਾਕਟਰੀ ਤੌਰ ਤੇ ਸਵੀਕਾਰਨਯੋਗ ਹੋਣਾ ਚਾਹੀਦਾ ਹੈ, ਭਾਵੇਂ ਉਹ ਮੁੱਖ ਬਿਨੈਕਾਰ ਦੇ ਨਾਲ ਕੈਨੇਡਾ ਆ ਰਹੇ ਹੋਣ ਜਾਂ ਨਹੀਂ। ਆਮ ਤੌਰ ਤੇ ਇੱਕ ਵਿਦੇਸ਼ੀ ਨਾਗਰਿਕ ਨੂੰ ਡਾਕਟਰੀ ਤੌਰ ਤੇ ਅਸਵੀਕਾਰਨਯੋਗ ਪਾਏ ਜਾਣ ਦਾ ਮੁੱਖ ਕਾਰਨ ਇਹ ਹੈ ਕਿ ਜੇਕਰ ਉਹਨਾਂ ਦੀਆਂ ਸਥਿਤੀਆਂ ਨੂੰ ਜਨਤਕ ਸਿਹਤ ਸੇਵਾਵਾਂ ਤੇ ਬਹੁਤ ਜ਼ਿਆਦਾ ਮੰਗ ਪਾਉਣ ਦੀ ਸੰਭਾਵਨਾ ਵਜੋਂ ਮੰਨਿਆ ਜਾਂਦਾ ਹੈ। ਜੇਕਰ ਕਿਸੇ ਦਾ ਸ਼ੂਗਰ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਇਹ ਸਥਿਰ ਅਤੇ ਨਿਯੰਤਰਿਤ ਹੈ, ਤਾਂ ਡਾਕਟਰੀ ਤੌਰ ਤੇ ਅਸਵੀਕਾਰਨਯੋਗ ਪਾਏ ਜਾਣ ਦੇ ਜ਼ੋਖਮ ਨੂੰ ਘਟਾਉਣ 'ਚ ਮਦਦ ਕਰ ਸਕਦਾ ਹੈ। ਛੂਤ ਦੀਆਂ ਬਿਮਾਰੀਆਂ 'ਚ ਵਿਦੇਸ਼ੀ ਨਾਗਰਿਕਾਂ ਨੂੰ ਕੈਨੇਡਾ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਸ ਸਿਹਤ ਜਾਂਚ ਤੇ ਆਮ ਤੌਰ ਤੇ ਪ੍ਰਤੀ ਵਿਅਕਤੀ ਇੱਕ ਸੌ ਚਾਲੀ ਡਾਲਰ ਤੋਂ ਦੋ ਸੌ ਅੱਸੀ ਡਾਲਰ ਤੱਕ ਦਾ ਖਰਚਾ ਆਉਂਦਾ ਹੈ। ਮੈਡੀਕਲ ਜਾਂਚ ਦੇ ਸਮੇਂ ਵਿਦੇਸ਼ੀ ਨਾਗਰਿਕਾਂ ਨੂੰ ਸਾਰੇ ਸੰਬੰਧਿਤ ਖਰਚਿਆਂ ਦਾ ਭੁਗਤਾਨ ਕਰਨਾ ਹੋਵੇਗਾ। ਕੈਨੇਡਾ 'ਚ ਬਿਨੈਕਾਰ ਜਿਨ੍ਹਾਂ ਨੇ ਪਿਛਲੇ ਪੰਜ ਸਾਲਾਂ 'ਚ ਵਰਕ ਪਰਮਿਟ ਜਾਂ ਸਟੱਡੀ ਪਰਮਿਟ ਲਈ ਮੈਡੀਕਲ ਟੈਸਟ ਕਰਵਾਇਆ ਹੈ, ਉਹ ਆਪਣੀ ਪੀਆਰ ਅਰਜ਼ੀ ਜਮ੍ਹਾਂ ਕਰਵਾਉਣ ਵੇਲੇ ਆਪਣਾ I M E number ਜਾਂ ਵਿਲੱਖਣ ਮੈਡੀਕਲ ਪਛਾਣਕਰਤਾ ਨੰਬਰ ਪ੍ਰਦਾਨ ਕਰ ਸਕਦੇ ਨੇ। ਜੇਕਰ I R C C ਇਹ ਨਿਰਧਾਰਤ ਕਰਦਾ ਹੈ ਕਿ ਪਿਛਲੇ ਨਤੀਜਿਆਂ ਦੀ ਵਰਤੋਂ ਨਹੀਂ ਕੀਤੀ ਜਾ ਸਕਦੀ, ਤਾਂ ਉਹ ਬਿਨੈਕਾਰ ਨੂੰ ਇੱਕ ਨਵੀਂ ਮੈਡੀਕਲ ਜਾਂਚ ਕਰਵਾਉਣ ਲਈ ਕਹਿ ਸਕਦੇ ਨੇ। ਕੈਨੇਡਾ, ਅਮਰੀਕਾ ਸਣੇ ਦੁਨੀਆ ਭਰ 'ਚ ਵਸਦੇ ਓ ਸੀ ਆਈ ਕਾਰਡ ਧਾਰਕਾਂ ਲਈ ਵੱਡੀ ਖਬਰ ਸਾਹਮਣੇ ਆਈ ਹੈ। ਭਾਰਤ ਸਰਕਾਰ ਦੇ ਤਾਜ਼ਾ ਐਲਾਨ ਮੁਤਾਬਕ ਉਹਨਾਂ ਪ੍ਰਵਾਸੀ ਭਾਰਤੀਆਂ ਦੇ ਓ ਸੀ ਆਈ ਕਾਰਡ ਰੱਦ ਕਰ ਦਿੱਤੇ ਜਾ ਸਕਦੇ ਨੇ ਜਿਨ੍ਹਾਂ ਨੂੰ ਕਿਸੇ ਗੰਭੀਰ ਮਾਮਲੇ 'ਚ ਦੋਸ਼ੀ ਕਰਾਰ ਦਿੱਤਾ ਜਾਂਦਾ ਹੈ ਜਾਂ ਬੇਹੱਦ ਸੰਗੀਨ ਮਾਮਲੇ ਦੇ ਦੋਸ਼ ਲੱਗਦੇ ਨੇ। ਭਾਰਤ ਦੇ ਗ੍ਰਹਿ ਮੰਤਰਾਲੇ ਵੱਲੋਂ ਜਾਰੀ ਨੋਟੀਫਿਕੇਸ਼ਨ ਮੁਤਾਬਕ ਓ ਸੀ ਆਈ ਰਜਿਸਟ੍ਰੇਸ਼ਨ ਰੱਦ ਕੀਤੀ ਜਾ ਸਕਦੀ ਹੈ ਜੇ ਕਾਰਡ ਧਾਰਕ ਨੂੰ ਦੋ ਸਾਲ ਜਾਂ ਇਸ ਤੋਂ ਵੱਧ ਸਮੇਂ ਵਾਸਤੇ ਜੇਲ੍ਹ ਭੇਜ ਦਿੱਤਾ ਜਾਵੇ। ਸਿਰਫ ਇੰਨਾ ਹੀ ਨਹੀਂ, ਉਹਨਾਂ ਹਾਲਾਤਾਂ 'ਚ ਵੀ ਓ ਸੀ ਆਈ ਕਾਰਡ ਰੱਦ ਕੀਤਾ ਜਾ ਸਕਦਾ ਹੈ ਜਦੋਂ ਸੰਬੰਧਿਤ ਪ੍ਰਵਾਸੀ ਵਿਰੁੱਧ ਲੱਗੇ ਦੋਸ਼ਾਂ ਤਹਿਤ ਸੱਤ ਸਾਲ ਜਾਂ ਇਸ ਤੋਂ ਵੱਧ ਸਮੇਂ ਲਈ ਜੇਲ੍ਹ ਭੇਜਿਆ ਜਾ ਸਕਦਾ ਹੈ। ਨੋਟੀਫਿਕੇਸ਼ਨ ਕਹਿੰਦਾ ਹੈ ਕਿ ਸਿਟੀਜ਼ਨਸ਼ਿਪ ਐਕਟ ਉੱਨੀ ਸੌ ਪਚਵੰਜਾ ਦੀ ਧਾਰਾ ਸੱਤ ਡੀ ਅਧੀਨ ਮਿਲੀਆਂ ਤਾਕਤਾਂ ਦੀ ਵਰਤੋਂ ਕਰਦਿਆਂ ਸਜ਼ਾ ਯਾਫਤਾ ਪ੍ਰਵਾਸੀਆਂ ਦੇ ਓ ਸੀ ਆਈ ਕਾਰਡ ਸਿੱਧੇ ਤੌਰ ਤੇ ਰੱਦ ਕਰ ਦਿੱਤੇ ਜਾਣਗੇ। ਦੱਸ ਦਈਏ ਕਿ Overseas Citizens of India card ਭਾਰਤੀ ਮੂਲ ਦੇ ਵਿਦੇਸ਼ੀ ਨਾਗਰਿਕਾਂ ਨੂੰ ਬਗੈਰ ਵੀਜ਼ਾ ਤੋਂ ਭਾਰਤ ਆਉਣ ਦੀ ਇਜਾਜ਼ਤ ਦਿੰਦਾ ਹੈ।
ਪਰ ਦੋਸ਼ੀਆਂ ਜਾਂ ਗੰਭੀਰ ਅਪਰਾਧਾਂ ਦਾ ਸਾਹਮਣਾ ਕਰ ਰਹੇ ਪ੍ਰਵਾਸੀਆਂ ਤੋਂ ਇਹ ਹੱਕ ਖੋਹਿਆ ਜਾ ਰਿਹਾ ਹੈ। ਓ ਸੀ ਆਈ ਸਕੀਮ ਅਗਸਤ ਦੋ ਹਜ਼ਾਰ ਪੰਜ 'ਚ ਆਰੰਭੀ ਗਈ ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਜਾਂ ਇਸ ਤੋਂ ਬਾਅਦ ਭਾਰਤ ਦੇ ਨਾਗਰਿਕ ਰਹਿ ਚੁੱਕੇ ਲੋਕ ਓ ਸੀ ਆਈ ਕਾਰਡ ਹਾਸਲ ਕਰ ਸਕਦੇ ਨੇ। ਇਹ ਯੋਜਨਾ ਪਾਕਿਸਤਾਨ ਜਾਂ ਬੰਗਲਾਦੇਸ਼ ਦੇ ਨਾਗਰਿਕ ਬਣ ਚੁੱਕੇ ਭਾਰਤੀ ਮੂਲ ਦੇ ਲੋਕਾਂ ਤੇ ਲਾਗੂ ਨਹੀਂ ਹੁੰਦੀ। ਓਨਟਾਰੀਓ ਕੋਰਟ ਆਫ ਅਪੀਲ ਦੇ ਤਿੰਨ ਜੱਜਾਂ ਦੇ ਪੈਨਲ ਨੇ ਇੱਕ ਫੈਸਲੇ 'ਚ ਸਰਬਸੰਮਤੀ ਨਾਲ ਕੈਨੇਡਾ ਦੀ ਚੋਣ ਪ੍ਰਣਾਲੀ ਦੀ ਸੰਵਿਧਾਨਕਤਾ ਦੀ ਪੁਸ਼ਟੀ ਕੀਤੀ ਹੈ। ਕੈਨੇਡਾ ਦੇ first past the post system ਤੋਂ ਭਾਵ ਸਭ ਤੋਂ ਵੱਧ ਵੋਟਾਂ ਹਾਸਲ ਕਰਨ ਵਾਲੇ ਉਮੀਦਵਾਰ ਦਾ ਜੇਤੂ ਹੋਣਾ ਹੈ। ਕੈਨੇਡਾ ਚੋਣ ਐਕਟ 'ਚ ਨਿਰਧਾਰਤ ਇਹ ਪ੍ਰਣਾਲੀ ਉਸ ਉਮੀਦਵਾਰ ਨੂੰ ਸੰਸਦ ਮੈਂਬਰ ਵਜੋਂ ਮਾਨਤਾ ਦਿੰਦੀ ਹੈ ਜੋ ਕਿਸੇ ਦਿੱਤੇ ਗਏ ਰਾਈਡਿੰਗ ਜਾਂ ਚੋਣ ਜ਼ਿਲ੍ਹੇ 'ਚ ਸਭ ਤੋਂ ਵੱਧ ਵੋਟਾਂ ਪ੍ਰਾਪਤ ਕਰਦਾ ਹੈ। ਨਿਰਪੱਖ ਵੋਟਿੰਗ ਬੀ ਸੀ ਅਤੇ Springtide Collective for Democratic Society ਨੇ ਅਦਾਲਤ 'ਚ ਦਲੀਲ ਦਿੱਤੀ ਕਿ ਇਹ ਪ੍ਰਣਾਲੀ ਅਧਿਕਾਰਾਂ ਅਤੇ ਆਜ਼ਾਦੀਆਂ ਦੇ ਚਾਰਟਰ ਦੀ ਪ੍ਰਭਾਵਸ਼ਾਲੀ ਪ੍ਰਤੀਨਿਧਤਾ ਦੀ ਗਰੰਟੀ ਦੀ ਉਲੰਘਣਾ ਕਰਦੀ ਹੈ। ਸਮੂਹਾਂ ਨੇ ਇਹ ਵੀ ਕਿਹਾ ਕਿ ਇਹ ਪ੍ਰਣਾਲੀ ਸੰਸਦ 'ਚ ਔਰਤਾਂ ਅਤੇ ਹੋਰ ਸਮੂਹਾਂ ਦੀ ਘੱਟ ਪ੍ਰਤੀਨਿਧਤਾ ਵੱਲ ਲੈ ਕੇ ਜਾਂਦੀ ਹੈ, ਜੋ ਕਿ ਚਾਰਟਰ ਦੇ ਸਮਾਨਤਾ ਅਧਿਕਾਰਾਂ ਦੇ ਪ੍ਰਬੰਧ ਦੀ ਉਲੰਘਣਾ ਹੈ। ਨਵੰਬਰ ਦੋ ਹਜ਼ਾਰ ਤੇਈ 'ਚ ਅੰਟੈਰੀਓ ਸੁਪੀਰੀਅਰ ਕੋਰਟ ਦੇ ਵੱਲੋਂ ਫੇਅਰ ਵੋਟਿੰਗ ਬੀ ਸੀ ਅਤੇ ਸਪਰਿੰਗਟਾਈਡ ਤੋਂ ਚੁਣੌਤੀ ਨੂੰ ਖਾਰਜ ਕਰ ਦਿੱਤਾ। ਜਸਟਿਸ ਗ੍ਰਾਂਟ ਹਸਕ੍ਰਾਫਟ ਦੇ ਪੈਨਲ ਨੇ ਇੱਕ ਹੋਰ ਜੱਜ ਵੱਲੋਂ ਦਿੱਤੇ ਲਿਖਤੀ ਕਾਰਨਾਂ 'ਚ ਕਿਹਾ ਕਿ ਚੋਣ ਪ੍ਰਣਾਲੀ ਵੋਟ ਪਾਉਣ ਦੇ ਅਧਿਕਾਰ ਜਾਂ ਸਮਾਨਤਾ ਦੇ ਅਧਿਕਾਰ ਨਾਲ ਟਕਰਾਅ 'ਚ ਨਹੀਂ ਹੈ, ਇਹ ਚਾਰਟਰ ਦੀ ਉਲੰਘਣਾ ਨਹੀਂ ਕਰਦੀ। ਉਹਨਾਂ ਕਿਹਾ ਕਿ ਇਹ ਸਬੂਤ ਜਨਤਕ ਨੀਤੀ ਅਸਹਿਮਤੀ ਨੂੰ ਹੱਲ ਕਰਨ 'ਚ ਸੰਵਿਧਾਨਕ ਮੁਕੱਦਮੇਬਾਜ਼ੀ ਦੀਆਂ ਕਮੀਆਂ ਨੂੰ ਦਰਸਾਉਂਦਾ ਹੈ। ਹਸਕ੍ਰਾਫਟ ਨੇ ਅੱਗੇ ਕਿਹਾ ਕਿ ਕੈਨੇਡੀਅਨ ਨਾਗਰਿਕ ਕਿਸੇ ਵੀ ਵਿਅਕਤੀ ਨੂੰ ਵੋਟ ਪਾਉਣ ਲਈ ਸੁਤੰਤਰ ਨੇ। ਦੋ ਹਜ਼ਾਰ ਪੰਦਰਾਂ ਦੀ ਚੋਣ ਮੁਹਿੰਮ ਦੌਰਾਨ ਉਸ ਸਮੇਂ ਦੇ ਲਿਬਰਲ ਨੇਤਾ ਜਸਟਿਨ ਟਰੂਡੋ ਨੇ ਵਾਅਦਾ ਕੀਤਾ ਸੀ ਕਿ ਇਹ first past the post system ਅਧੀਨ ਹੋਣ ਵਾਲੀਆਂ ਆਖਰੀ ਫੈਡਰਲ ਚੋਣਾਂ ਹੋਣਗੀਆਂ। ਹਾਲਾਂਕਿ ਇੱਕ ਵਾਰ ਅਹੁਦੇ ਤੇ ਆਉਣ ਤੋਂ ਬਾਅਦ ਟਰੂਡੋ ਦੀ ਸਰਕਾਰ ਨੇ ਸਿਸਟਮ ਨੂੰ ਬਦਲਣ ਦੇ ਆਪਣੇ ਵਾਅਦੇ ਨੂੰ ਪੂਰਾ ਨਹੀਂ ਕੀਤਾ। ਫੇਅਰ ਵੋਟਿੰਗ ਬੀ ਸੀ ਅਤੇ ਸਪਰਿੰਗਟਾਈਡ ਨੇ ਦਲੀਲ ਦਿੱਤੀ ਕਿ ਮੌਜੂਦਾ ਪ੍ਰਣਾਲੀ ਦੇ ਤਹਿਤ ਛੋਟੀਆਂ ਰਾਜਨੀਤਿਕ ਪਾਰਟੀਆਂ ਨੂੰ ਉਹ ਸਫਲਤਾ ਨਹੀਂ ਮਿਲਦੀ ਜਿਸ ਦੀਆਂ ਉਹ ਹੱਕਦਾਰ ਨੇ, ਜਿਸ ਨਾਲ ਉਹਨਾਂ ਲੋਕਾਂ ਲਈ ਨੁਕਸਾਨ ਹੁੰਦਾ ਹੈ ਜੋ ਉਹਨਾਂ ਨੂੰ ਵੋਟ ਪਾਉਂਦੇ ਨੇ। ਹਸਕ੍ਰਾਫਟ ਨੇ ਕਿਹਾ ਕਿ ਮੈਨੂੰ ਕੋਈ ਸ਼ੱਕ ਨਹੀਂ ਹੈ ਕਿ ਛੋਟੀਆਂ ਰਾਜਨੀਤਿਕ ਪਾਰਟੀਆਂ ਕੈਨੇਡਾ 'ਚ ਬਹੁਤ ਮਾੜਾ ਪ੍ਰਦਰਸ਼ਨ ਕਰਦੀਆਂ ਨੇ, ਉਹਨਾਂ ਨੂੰ ਮੁਕਾਬਲਤਨ ਘੱਟ ਵੋਟਾਂ ਮਿਲਦੀਆਂ ਨੇ ਤੇ ਉਹ ਹਮੇਸ਼ਾ ਘੱਟ ਜਾਂ ਕੋਈ ਸੀਟ ਨਹੀਂ ਜਿੱਤਦੀਆਂ। ਅਪੀਲਕਰਤਾਵਾਂ ਨੇ ਇਹ ਵੀ ਦਲੀਲ ਦਿੱਤੀ ਕਿ ਪਹਿਲੀ ਪਾਸਟ ਦਾ ਪੋਸਟ ਪ੍ਰਣਾਲੀ ਸੰਸਦ 'ਚ ਔਰਤਾਂ ਅਤੇ ਘੱਟ ਗਿਣਤੀਆਂ ਦੀ ਘੱਟ ਪ੍ਰਤੀਨਿਧਤਾ 'ਚ ਯੋਗਦਾਨ ਪਾਉਂਦੀ ਹੈ। ਹਸਕ੍ਰਾਫਟ ਨੇ ਲਿਖਿਆ ਕਿ ਭਾਵੇਂ ਕਿਸੇ ਵੀ ਕਿਸਮ ਦੀ ਚੋਣ ਪ੍ਰਣਾਲੀ ਲਾਗੂ ਹੋਵੇ, ਸਮੇਂ-ਸਮੇਂ ਤੇ ਖਾਸ ਜਨਸੰਖਿਆ ਸਮੂਹਾਂ ਦੀ ਵੱਧ ਜਾਂ ਘੱਟ ਪ੍ਰਤੀਨਿਧਤਾ ਹੋ ਸਕਦੀ ਹੈ।
ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟਸ ਦੀ ਹੜਤਾਲ ਅਟਲ ਨਜ਼ਰ ਆ ਰਹੀ ਹੈ। ਮੈਨੇਜਮੈਂਟ ਨਾਲ ਗੱਲਬਾਤ 'ਚ ਖੜੋਤ ਆਉਣ ਮਗਰੋਂ Canadian Union of Public Employees ਨੇ ਹੜਤਾਲ ਦਾ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਸ਼ਨੀਚਰਵਾਰ ਵੱਡੇ ਤੜਕੇ ਤੋਂ ਏਅਰ ਕੈਨੇਡਾ ਦੇ ਜਹਾਜ਼ ਸੰਭਾਵਿਤ ਤੌਰ ਤੇ ਉਡਾਣ ਨਹੀਂ ਭਰਨਗੇ। ਮੁਲਾਜ਼ਮ ਯੂਨੀਅਨ ਦੀ ਏਅਰ ਕੈਨੇਡਾ ਕੰਪੋਨੈਂਟ ਇਕਾਈ ਦੇ ਪ੍ਰਧਾਨ ਵੈਸਲੀ ਲਸੋਸਕੀ ਨੇ ਉਮੀਦ ਜ਼ਾਹਰ ਕੀਤੀ ਹੈ ਕਿ ਬਹੱਤਰ ਘੰਟੇ ਦੀ ਮਿਆਦ ਦੌਰਾਨ ਏਅਰ ਕੈਨੇਡਾ ਦੀ ਮੈਨੇਜਮੈਂਟ ਮੁੜ ਗੱਲਬਾਤ ਦੀ ਮੇਜ਼ ਤੇ ਆਵੇਗੀ। ਉਧਰ ਏਅਰ ਕੈਨੇਡਾ ਦੇ ਕਾਰਪੋਰੇਟ ਕਮਿਊਨੀਕੇਸ਼ਨ ਮਾਮਲਿਆਂ ਦੇ ਵਾਈਸ ਪ੍ਰੈਜ਼ੀਡੈਂਟ ਕ੍ਰਿਸਟੋਫ ਹੈਨੀਬਲ ਦਾ ਕਹਿਣਾ ਸੀ ਕਿ ਯੂਨੀਅਨ ਦੀਆਂ ਮੰਗਾਂ ਅਤੇ ਸਾਡੀ ਪੇਸ਼ਕਸ਼ ਦਰਮਿਆਨ ਵੱਡੇ ਖੱਪੇ ਮੌਜੂਦ ਨੇ। ਕੌਮਾਂਤਰੀ ਪੱਧਰ ਦੀਆਂ ਉਜਰਤ ਦਰਾਂ ਤੋਂ ਅਠੱਤੀ ਫੀਸਦ ਵੱਧ ਤਨਖਾਹ ਦੀ ਪੇਸ਼ਕਸ਼ ਕੀਤੀ ਜਾ ਚੁੱਕੀ ਹੈ, ਪਰ ਯੂਨੀਅਨ ਮੰਨਣ ਨੂੰ ਤਿਆਰ ਨਹੀਂ। ਇਸ ਦੇ ਉਲਟ ਯੂਨੀਅਨ ਦਾ ਕਹਿਣਾ ਹੈ ਕਿ ਏਅਰ ਕੈਨੇਡਾ ਵੱਲੋਂ ਉਹਨਾਂ ਦੀ ਪੇਸ਼ਕਸ਼ ਰੱਦ ਕਰ ਦਿੱਤੀ ਗਈ। ਇਸੇ ਦੌਰਾਨ ਕੈਨੇਡਾ ਦੀ ਰੁਜ਼ਗਾਰ ਤੇ ਪਰਿਵਾਰ ਭਲਾਈ ਮੰਤਰੀ ਪੈਟੀ ਹੈਦੂ ਨੇ ਟਿੱਪਣੀ ਕਰਦਿਆਂ ਕਿਹਾ ਕਿ ਹਾਲਾਤ ਤੇ ਲਗਾਤਾਰ ਨਜ਼ਰ ਰੱਖੀ ਜਾ ਰਹੀ ਹੈ। ਹਾਲਾਤ ਦੇ ਮੱਦੇਨਜ਼ਰ ਏਅਰ ਕੈਨੇਡਾ ਵੱਲੋਂ ਮੁਸਾਫਰਾਂ ਨੂੰ ਸੁਝਾਅ ਦਿੱਤਾ ਗਿਆ ਹੈ ਕਿ ਜਿਨ੍ਹਾਂ ਦੀਆਂ ਫਲਾਈਟਸ ਪੰਦਰਾਂ ਅਗਸਤ ਤੋਂ ਅਠਾਰਾਂ ਅਗਸਤ ਦਰਮਿਆਨ ਆਉਂਦੀਆਂ ਨੇ, ਉਹ ਆਪਣੀ ਇੱਛਾ ਮੁਤਾਬਕ ਤਰੀਕ ਬਦਲ ਸਕਦੇ ਨੇ। ਤੇਰਾਂ ਅਗਸਤ ਤੋਂ ਬਾਅਦ ਖਰੀਦੀਆਂ ਟਿਕਟਾਂ ਤੇ ਇਹ ਪੇਸ਼ਕਸ਼ ਲਾਗੂ ਨਹੀਂ ਹੋਵੇਗੀ। ਕੌਮੀ ਏਅਰਲਾਈਨ ਨੇ ਕਿਹਾ ਕਿ ਜੇ ਕੋਈ ਫਲਾਈਟ ਰੱਦ ਹੁੰਦੀ ਹੈ ਤਾਂ ਇਸ ਦੇ ਇਵਜ਼ 'ਚ ਨਵੀਂ ਫਲਾਈਟ ਦੀ ਬੁਕਿੰਗ ਕਰਨ ਦੇ ਯਤਨ ਕੀਤੇ ਜਾਣਗੇ। ਇੱਕ ਸੌ ਵੀਹ ਕੌਮਾਂਤਰੀ ਅਤੇ ਘਰੇਲੂ ਏਅਰਲਾਈਨਜ਼ ਨਾਲ ਇਸ ਮਸਲੇ ਤੇ ਗੱਲਬਾਤ ਦਾ ਸਿਲਸਿਲਾ ਜਾਰੀ ਹੈ। ਏਅਰ ਕੈਨੇਡਾ ਵੱਲੋਂ ਮੁਸਾਫਰਾਂ ਨੂੰ ਰਿਫੰਡ ਦੀ ਪੇਸ਼ਕਸ਼ ਵੀ ਕੀਤੀ ਜਾ ਰਹੀ ਹੈ। ਵੈਸਟਜੈਟ ਵੱਲੋਂ ਇਸ ਸਾਲ ਦੇ ਸ਼ੁਰੂ 'ਚ ਇੱਕ ਸਾਈਬਰ ਹਮਲੇ 'ਚ ਕੁਝ ਯਾਤਰੀਆਂ ਦੇ ਦਸਤਾਵੇਜ਼ਾਂ, ਜਿਵੇਂ ਕਿ ਪਾਸਪੋਰਟਸ ਬਾਰੇ ਜਾਣਕਾਰੀ ਸਮੇਤ ਕੁਝ ਨਿੱਜੀ ਡੇਟਾ ਚੋਰੀ ਹੋਣ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ। ਕੰਪਨੀ ਮੁਤਾਬਕ ਕ੍ਰੈਡਿਟ ਅਤੇ ਡੈਬਿਟ ਕਾਰਡ ਨੰਬਰਾਂ ਦੇ ਨਾਲ-ਨਾਲ ਗ੍ਰਾਹਕਾਂ ਦੇ ਪਾਸਵਰਡਸ ਦਾ ਵੀ ਸਮਝੌਤਾ ਨਹੀਂ ਕੀਤਾ ਗਿਆ। ਵੈਸਟਜੈਟ ਨੇ ਕਿਹਾ ਕਿ ਨਿੱਜੀ ਜਾਣਕਾਰੀ ਹਰੇਕ ਵਿਅਕਤੀ ਲਈ ਵੱਖਰੀ ਹੁੰਦੀ ਹੈ ਤੇ ਇਸ ਵਿੱਚ ਨਾਮ, ਜਨਮ ਮਿਤੀ, ਈਮੇਲ ਪਤਾ, ਡਾਕ ਪਤਾ, ਫੋਨ ਨੰਬਰ, ਲਿੰਗ, ਯਾਤਰਾ ਅਤੇ ਬੁਕਿੰਗ ਹਿਸਟਰੀ ਦੀ ਜਾਣਕਾਰੀ ਹੋ ਸਕਦੀ ਹੈ। ਕੰਪਨੀ ਦਾ ਕਹਿਣਾ ਹੈ ਕਿ ਚੋਰੀ ਕੀਤੇ ਡੇਟਾ 'ਚ ਵੈਸਟਜੈਟ ਨਾਲ ਯਾਤਰਾ ਕਰਦੇ ਸਮੇਂ ਯਾਤਰੀਆਂ ਦੁਆਰਾ ਵਰਤੇ ਗਏ ਯਾਤਰਾ ਦਸਤਾਵੇਜ਼ਾਂ ਬਾਰੇ ਜਾਣਕਾਰੀ ਵੀ ਸ਼ਾਮਲ ਹੋ ਸਕਦੀ ਹੈ, ਜਿਵੇਂ ਕਿ ਪਾਸਪੋਰਟ ਜਾਂ ਸਰਕਾਰ ਦੁਆਰਾ ਜਾਰੀ ਹੋਰ ਪਛਾਣ ਦਸਤਾਵੇਜ਼ ਤੇ ਹੋਰ ਜਾਣਕਾਰੀ। ਵੈਸਟਜੈਟ ਨੇ ਚੇਤਾਵਨੀ ਦਿੱਤੀ ਹੈ ਕਿ ਚੋਰੀ ਕੀਤੀ ਗਈ ਜਾਣਕਾਰੀ ਨੂੰ ਪਛਾਣ ਚੋਰੀ ਜਾਂ ਧੋਖਾਧੜੀ ਲਈ ਵਰਤਿਆ ਜਾ ਸਕਦਾ ਹੈ ਤੇ ਕਿਹਾ ਹੈ ਕਿ ਇਹ ਪ੍ਰਭਾਵਿਤ ਗਾਹਕਾਂ ਨੂੰ ਪਛਾਣ ਚੋਰੀ ਤੇ ਨਿਗਰਾਨੀ ਦੀ ਸੇਵਾਵਾਂ ਚੌਵੀ ਮਹੀਨਿਆਂ ਲਈ ਮੁਫਤ ਪ੍ਰਦਾਨ ਕਰ ਰਿਹਾ ਹੈ। ਏਅਰਲਾਈਨ ਦਾ ਕਹਿਣਾ ਹੈ ਕਿ ਉਸਨੇ ਤੇਰਾਂ ਜੂਨ ਨੂੰ ਆਪਣੇ ਸਿਸਟਮ ਤੇ ਸ਼ੱਕੀ ਗਤੀਵਿਧੀ ਦੀ ਪਛਾਣ ਕੀਤੀ ਅਤੇ ਪਾਇਆ ਕਿ ਅਪਰਾਧੀਆਂ ਨੇ ਇਸ ਦੇ ਕੁਝ ਸਿਸਟਮਜ਼ ਤੱਕ ਅਸਥਾਈ ਤੌਰ ਤੇ ਪਹੁੰਚ ਕੀਤੀ ਹੈ। ਕੈਨੇਡਾ ਦੇ ਪ੍ਰਾਈਵੇਸੀ ਕਮਿਸ਼ਨਰ ਦੇ ਦਫ਼ਤਰ ਨੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਐਡਮਿੰਟਨ 'ਚ ਸਾਊਥ ਏਸ਼ੀਅਨ ਬਿਲਡਰਾਂ ਨੂੰ ਨਿਸ਼ਾਨਾ ਬਣਾ ਕੇ ਅਗਜ਼ਨੀ ਅਤੇ ਜ਼ਬਰੀ ਵਸੂਲੀ ਦੇ ਮਾਮਲਿਆਂ 'ਚ ਆਪਣੀ ਭੂਮਿਕਾ ਲਈ ਇੱਕ ਅਠਾਰਾਂ ਸਾਲਾ ਨੌਜਵਾਨ ਨੇ ਦੋਸ਼ ਕਬੂਲ ਲਏ ਨੇ। ਇਹ ਨੌਜਵਾਨ ਐਡਮਿੰਟਨ ਪੁਲਿਸ ਵੱਲੋਂ ਚਲਾਏ ਪ੍ਰੋਜੈਕਟ ਗੈਸਲਾਈਟ ਜਾਂਚ 'ਚ ਦੋਸ਼ ਕਬੂਲਣ ਵਾਲਾ ਤੀਜਾ ਵਿਅਕਤੀ ਹੈ। ਘਟਨਾਵਾਂ ਦੇ ਸਮੇਂ ਇਹ ਨੌਜਵਾਨ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਸੀ, ਇਸ ਲਈ ਯੂਥ ਕ੍ਰਿਮੀਨਲ ਜਸਟਿਸ ਐਕਟ ਦੇ ਤਹਿਤ ਉਸ ਦੀ ਪਛਾਣ ਜਨਤਕ ਨਹੀਂ ਕੀਤੀ ਜਾ ਸਕਦੀ। ਉਸ ਨੇ ਅਗਜ਼ਨੀ, ਹਮਲਾ, ਜ਼ਬਰੀ ਵਸੂਲੀ ਤੇ ਜ਼ਬਰੀ ਵਸੂਲੀ ਦੀ ਸਾਜ਼ਿਸ਼ ਰਚਣ ਨਾਲ ਸੰਬੰਧਿਤ ਦੋਸ਼ ਕਬੂਲੇ ਨੇ। ਜਾਂਚਕਰਤਾਵਾਂ ਅਨੁਸਾਰ ਦਸੰਬਰ ਦੋ ਹਜ਼ਾਰ ਤੇਈ ਦੌਰਾਨ ਦੋ ਲੋਕ ਇੱਕ ਘਰ 'ਚ ਦਾਖਲ ਹੋਏ ਸਨ। ਵੀਡੀਓ 'ਚ ਉਹ ਅੱਗ ਲਗਾਉਂਦੇ ਹੋਏ ਦਿਖਾਈ ਦਿੱਤੇ ਸਨ। ਜ਼ਿਕਰਯੋਗ ਹੈ ਕਿ ਐਡਮਿੰਟਨ 'ਚ ਬਿਲਡਰਾਂ ਕੋਲੋਂ ਫਿਰੌਤੀਆਂ ਮੰਗਣ ਅਤੇ ਪੈਸੇ ਨਾ ਮਿਲਣ ਦੀ ਸੂਰਤ 'ਚ ਬਿਲਡਰਾਂ ਦੀ ਸੰਪਤੀ ਨੂੰ ਅੱਗ ਲਾਉਣ ਦੀਆਂ ਰਿਪੋਰਟਾਂ ਦੀ ਜਾਂਚ ਪੁਲਿਸ ਵੱਲੋਂ ਲੰਘੇ ਸਾਲ ਸ਼ੁਰੂ ਕੀਤੀ ਗਈ ਸੀ। ਵਸੂਲੀ ਲਈ ਮੰਗੇ ਪੈਸੇ ਨਾ ਦੇਣ ਤੇ ਨਵੇਂ ਬਣੇ ਘਰਾਂ ਜਾਂ ਹੋਰ ਸੰਬੰਧਿਤ ਸੰਪਤੀ ਨੂੰ ਅੱਗ ਲਾ ਕੇ ਨੁਕਸਾਨ ਪਹੁੰਚਾਇਆ ਗਿਆ। ਜ਼ਿਆਦਾਤਰ ਘਟਨਾਵਾਂ ਸ਼ਹਿਰ ਦੇ ਸਬ ਅਰਬਨ ਇਲਾਕਿਆਂ ਜਿਵੇਂ ਐਸਟਰ, ਲੌਰੇਲ, ਵੁੱਡਹੇਵਨ, ਐਜਮੌਂਟ ਅਤੇ ਸਾਈਬੈਕਰ ਕਮਿਊਨਿਟੀਜ਼ ਵਿੱਚ ਵਾਪਰੀਆਂ ਨੇ। ਇਸ ਤੋਂ ਇਲਾਵਾ ਕੁਝ ਅੱਗ ਦੀਆਂ ਘਟਨਾਵਾਂ ਕਿੰਗ ਐਡਵਰਡ ਪਾਰਕ ਨੇਬਰਹੁੱਡ ਅਤੇ ਯੂਨੀਵਰਸਿਟੀ ਇਲਾਕੇ ਲਾਗੇ ਵੀ ਵਾਪਰੀਆਂ। ਵੀਹ ਸਾਲਾ ਮਾਨਵ ਸਿੰਘ ਹੀਰ ਨੇ ਵੀ ਉਸ ਰਾਤ ਇੱਕ ਭੂਮਿਕਾ ਨਿਭਾਈ ਸੀ ਤੇ ਪੁਲਿਸ ਜਾਂਚ ਤੋਂ ਬਾਅਦ ਗ੍ਰਿਫਤਾਰ ਕੀਤੇ ਗਏ ਕਈ ਹੋਰ ਲੋਕਾਂ 'ਚ ਸ਼ਾਮਲ ਸੀ। ਆਪਣੀ ਅਦਾਲਤ 'ਚ ਪੇਸ਼ੀ ਦੌਰਾਨ ਉਸਨੇ ਮੰਨਿਆ ਕਿ ਉਹ ਚਾਰ ਸਥਾਨਕ ਡਿਵੈਲਪਰਾਂ ਦੀ ਮਲਕੀਅਤ ਵਾਲੇ ਘਰਾਂ 'ਚ ਅਗਜ਼ਨੀ 'ਚ ਸ਼ਾਮਲ ਸੀ। ਦੋ ਹੋਰ ਵਿਅਕਤੀਆਂ ਇੱਕੀ ਸਾਲਾ ਪਰਮਿੰਦਰ ਸਿੰਘ ਤੇ ਵੀਹ ਸਾਲਾ ਗੁਰਕਰਨ ਸਿੰਘ ਦੇ ਮਾਮਲੇ ਅਜੇ ਵੀ ਅਦਾਲਤਾਂ 'ਚ ਨੇ। ਉਹਨਾਂ ਤੇ ਲੱਗੇ ਦੋਸ਼ ਸਾਬਤ ਨਹੀਂ ਹੋਏ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ 'ਚ ਨਵੀਆਂ ਐਕਸਪ੍ਰੈਸ ਐਂਟਰੀ ਸ਼੍ਰੇਣੀਆਂ ਬਣਾਉਣ ਬਾਰੇ ਵਿਚਾਰ, ਸੀਨੀਅਰ ਪ੍ਰਬੰਧਕਾਂ, ਵਿਗਿਆਨੀਆਂ ਤੇ ਫੌਜੀਆਂ ਨੂੰ ਮਿਲੇਗੀ ਪੀਆਰ। ਐਕਸਪ੍ਰੈਸ ਐਂਟਰੀ ਅਧੀਨ ਪੀਆਰ ਅਰਜ਼ੀਆਂ ਲਈ ਨਵਾਂ ਬਦਲਾਅ, ਪੀਆਰ ਲਈ ਅਰਜ਼ੀ ਦੇਣ ਵਾਲਿਆਂ ਦੀ ਪਹਿਲਾਂ ਹੋਵੇਗੀ ਸਿਹਤ ਜਾਂਚ। ਕੈਨੇਡਾ ਅਮਰੀਕਾ 'ਚ ਵਸਦੇ ਪ੍ਰਵਾਸੀਆਂ ਲਈ ਵੱਡੀ ਖਬਰ, ਦਾਗੀ ਪ੍ਰਵਾਸੀਆਂ ਦੇ ਓਸੀਆਈ ਕਾਰਡ ਕੀਤੇ ਜਾਣਗੇ ਰੱਦ। ਕੈਨੇਡਾ ਦੀ ਚੋਣ ਪ੍ਰਣਾਲੀ ਦੀ ਸੰਵਿਧਾਨਕਤਾ ਦੀ ਪੁਸ਼ਟੀ, ਤਿੰਨ ਜੱਜਾਂ ਦੇ ਪੈਨਲ ਨੇ ਸਰਬਸੰਮਤੀ ਨਾਲ ਦਿੱਤਾ ਫੈਸਲਾ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.